ਯੁੱਧ ਨਸ਼ਿਆਂ ਵਿਰੁੱਧ ਦਾ ਮਹੀਨਾ 01 ਮਾਰਚ-2025 ਤੋਂ ਅਗਾਜ਼ ਕੀਤਾ ਗਿਆ ਹੈ, ਜਿਸ ਦੇ ਨਤੀਜੇ ਵਜੋਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੱਖ-ਵੱਖ ਥਾਣਿਆਂ ਤੇ ਸਟਾਫ ਵੱਲੋਂ ਪਿਛਲੇ 21 ਦਿਨਾਂ ਵਿੱਚ ਐਨਡੀਪੀਐਸ ਐਕਟ, ਅਸਲਾ ਐਕਟ ਦੇ ਮੁਕੱਦਮੇ ਦਰਜ ਕਰਕੇ ਵੱਡੀ ਗਿਣਤੀ ਵਿੱਚ ਗ੍ਰਿਫਤਾਰੀਆਂ ਅਤੇ ਬਰਾਮਦਗੀਆਂ ਕੀਤੀਆਂ ਗਈਆਂ। ਇਸ ਸੰਬੰਧੀ DCP law and order Alam Vijay Singh ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਪਿਛਲੇ 2.5 ਮਹੀਨੇ ਦੇ ਵਿੱਚ 1/1/2025 ਤੋਂ ਲੈ ਕੇ 21/3/2025 ਤੱਕ ਐਨਡੀਪੀਐਸ ਤੇ ਆਰਮਜ਼ ਐਕਟ ਤੇ ਕਾਫੀ ਵੱਡਾ ਕ੍ਰੈਕਡਾਊਨ ਕੀਤਾ ਹੈ, ਜਿਹਦਾ ਡਾਟਾ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਇਹਦੇ ਵਿੱਚ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ 160 ਕੇਸ ਰਜਿਸਟਰ ਕੀਤੇ ਐਨਡੀਪੀਐਸ ਐਕਟ ਦੇ, ਜਿਹਦੇ ਵਿੱਚ ਅਸੀਂ 305 ਦੋਸ਼ੀ ਗ੍ਰਿਫਤਾਰ ਕੀਤੇ ਹੈ। ਇਹਦੇ 'ਚ ਅਸੀਂ ਹੈਰੋਇਨ 56 ਕਿਲੋ ਤੋਂ ਉੱਪਰ ਰਿਕਵਰ ਕੀਤੀ ਹੈ, ਜਿਹੜੀ ਓਪੀਐਮ ਹੈ ਉਹ 6 ਕਿਲੋ ਤੋਂ ਉੱਪਰ ਰਿਕਵਰ ਕੀਤੀ ਹੈ ਜੀ। ਜਿਹੜਾ ਆਈਸ ਡਰੱਗ ਹੈ ਉਹ ਹੈਗਾ 0.372 kg ਤੇ ਚਰਸ ਅਸੀਂ ਕੀਤੀ ਹੈ 0.050 kg ਤੇ ਨਾਰਕੋਟਿਕ ਪਾਊਡਰ ਅਸੀਂ ਕੀਤਾ ਹੈ 0.577 kg ਤੇ ਇਹਦੇ ਨਾਲ ਨਾਲ ਅਸੀਂ 1550 ਇੰਜੈਕਸ਼ਨ ਰਿਕਵਰ ਕੀਤੇ ਹੈ ਤੇ 57,000 ਤੋਂ ਉੱਪਰ ਅਸੀਂ ਕੈਪਸੂਲਸ ਓਬਲੀਕ ਟੇਬਲੇਟਸ ਵੀ ਰਿਕਵਰ ਕੀਤੀਆਂ ਜੀ। ਤੇ ਜਿਹੜੇ ਅਸੀਂ ਡਰੱਗ ਪੈਡਲਰਸ ਅਰੈਸਟ ਕੀਤੇ ਹੈ, ਇਹਨਾਂ ਤੋਂ ਸਾਨੂੰ 35 ਲੱਖ 13 ਹਜ਼ਾਰ ਤੇ 10 ਰੁਪਏ ਡਰੱਗ ਮਨੀ ਵੀ ਰਿਕਵਰ ਹੋਈ ਹੈ। ਤੇ ਇਹਦੇ ਨਾਲ ਨਾਲ ਹੀ ਅਸੀਂ ਇਹਨਾਂ ਦੇ ਵਹੀਕਲਸ ਵੀ ਰਿਕਵਰ ਕੀਤੇ ਹੈ, ਜਿਹਦੇ ਵਿੱਚ 4 ਵੀਲਰਸ ਸਾਡੇ 11 ਹੈਗੇ ਆ ਤੇ 2 ਵੀਲਰਸ 19। ਤੇ ਜਿਹੜਾ ਸਾਡਾ ਆਰਮਸ ਐਕਟ ਦਾ ਹੈਗਾ, ਉਹਦੇ 'ਚ ਅਸੀਂ 16 ਕੇਸ ਰਜਿਸਟਰ ਕੀਤੇ, ਜਿਹਦੇ ਵਿੱਚ ਅਸੀਂ 37 ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਜਿਹਦੇ 'ਚ ਅਸੀਂ 35 ਪਿਸਟਲ ਓਬਲੀਕ ਮਾਊਜ਼ਰਸ ਰਿਕਵਰ ਕੀਤੇ ਹੈ, ਰਿਵਾਲਵਰ ਅਸੀਂ 3 ਕੀਤੇ ਹੈ, ਰਾਈਫਲ 1 ਕੀਤੀ ਹੈ, 35 ਮੈਗਜ਼ੀਨ ਕੀਤੇ ਹੈ ਤੇ 129 ਕਾਰਟ੍ਰਿਜਸ ਕੀਤੇ ਹੈ। ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਤੇ ਪੰਜਾਬ ਪੁਲਿਸ ਵਚਨਬੱਧ ਹੈ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ। ਧੰਨਵਾਦ।